ਬੀਤੇ ਦਿਨ ਗੁਰਦਾਸਪੁਰ ਦੇ ਸਿਟੀ ਥਾਣੇ ਦੇ ਬਾਹਰ ਇੱਕ ਜ਼ਬਰਦਸਤ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਕਈ ਲੋਕ ਜ਼ਖਮੀ ਹੋ ਗਏ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਸ ਕੇਸ ਦੇ ਵਿੱਚ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਦੱਸ ਦਈਏ ਕਿ ਇਸ ਵਾਰਦਾਤ ਦੇ ਵਿੱਚ ਸ਼ਹਿਜ਼ਾਦ ਭੱਟੀ ਦਾ ਨਾਮ ਸਾਹਮਣੇ ਆਇਆ, ਜੋ ਕਿ ਪਾਕਿਸਤਾਨ ਦੇ ਆਈਐਸਆਈ ਦੇ ਨਾਲ ਲਿੰਕ ਰੱਖਦਾ ਹੈ ਤੇ ਇੱਕ ਮਸ਼ਹੂਰ ਗੈਂਗਸਟਰ ਹੈ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਸ਼ਹਿਜ਼ਾਦ ਭੱਟੀ ਦੇ ਵੱਲੋਂ ਹੀ ਅਮਨ ਸ਼ਾਂਤੀ ਨੂੰ ਭੰਗ ਕੀਤਾ ਜਾ ਰਿਹਾ ਹੈ। ਸ਼ਹਿਜ਼ਾਦ ਭੱਟੀ ਦੇ ਇਸ਼ਾਰਿਆਂ ਦੇ ਉੱਤੇ ਹੀ ਸਰਕਾਰੀ ਦਾਇਰਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪੁਲਿਸ ਥਾਣਿਆਂ ਦੇ ਬਾਹਰ ਗ੍ਰਨੇਡ ਹਮਲਾ ਕਰਵਾਇਆ ਜਾ ਰਿਹਾ। ਤਾਂ ਬੀਤੇ ਦਿਨ ਜੋ ਵੀ ਗੁਰਦਾਸਪੁਰ ਸਿਟੀ ਥਾਣੇ ਦੇ ਬਾਹਰ ਧਮਾਕਾ ਹੋਇਆ ਸੀ, ਉਹ ਵੀ ਸ਼ਹਿਜ਼ਾਦ ਭੱਟੀ ਦੇ ਵੱਲੋਂ ਹੀ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਦੇਰ ਰਾਤ ਪੁਲਿਸ ਦੇ ਵੱਲੋਂ ਦੋ ਦੋਸ਼ੀਆਂ ਦਾ ਐਨਕਾਊਂਟਰ ਵੀ ਕੀਤਾ ਗਿਆ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਹੁਣ ਉਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਹੈ, ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਤਾਂ ਸ਼ਹਿਜ਼ਾਦ ਭੱਟੀ ਦੇ ਵੱਲੋਂ ਹੀ ਗ੍ਰਨੇਡ ਮੁਹੱਈਆ ਕਰਵਾਏ ਗਏ ਸੀ, ਜਿਸ ਦੇ ਨਾਲ ਥਾਣੇ ਦੇ ਬਾਹਰ ਬਲਾਸਟ ਕੀਤਾ ਗਿਆ ਸੀ ਔਰ ਹੋਰ ਵੀ ਕਈ ਸਰਕਾਰੀ ਥਾਵਾਂ ਇਹਨਾਂ ਦੇ ਟਾਰਗੇਟ ਤੇ ਸੀ, ਪਰ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਔਰ ਦੋਸ਼ੀਆਂ ਨੂੰ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ। ਸ਼ਹਿਜ਼ਾਦ ਭੱਟੀ ਦੇ ਨਾਲ-ਨਾਲ ਇਸ਼ਾਨ ਅਖਤਰ ਦਾ ਵੀ ਨਾਮ ਸਾਹਮਣੇ ਆਇਆ ਔਰ ਦੋਵਾਂ ਦੇ ਵੱਲੋਂ ਹੀ ਇੱਕ ਬਲਾਸਟ ਜਿਹੜਾ ਕਰਵਾਇਆ ਗਿਆ ਸੀ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਇਹਨਾਂ ਦੇ ਵੱਲੋਂ ਇੱਕ ਹੋਰ ਬਲਾਸਟ ਦੀ ਪਲੈਨਿੰਗ ਜਿਹੜੀ ਉਹ ਕੀਤੀ ਜਾ ਰਹੀ ਸੀ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤਾਂ ਵੇਖ ਸਕਦੇ ਹੋ, ਪਾਕਿਸਤਾਨ ਦੇ ਵਿੱਚ ਬੈਠ ਕੇ ਗੈਂਗਸਟਰ ਦੇ ਵੱਲੋਂ ਪੰਜਾਬ ਦੇ ਵਿੱਚ ਥਾਣਿਆਂ ਦੇ ਬਾਹਰ ਬਲਾਸਟ ਕਰਵਾਏ ਜਾ ਰਹੇ ਨੇ। ਤਾਂ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਬਾਬਾ ਸਿੱਦੀਕੀ ਕਤਲ ਮਾਮਲੇ ਦੇ ਵਿੱਚ ਵੀ ਇਸ਼ਾਨ ਅਖਤਰ ਦਾ ਹੀ ਹੱਥ ਸੀ। ਇਸ਼ਾਨ ਅਖਤਰ ਦੇ ਇਸ਼ਾਰਿਆਂ ਦੇ ਉੱਤੇ ਹੀ ਸ਼ੂਟਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ ਅ, ਪੱਚੀ ਤਰੀਕ ਨੂੰ ਇੱਕ ਅ, ਗੁਰਦਾਸਪੁਰ ਅ, ਸਿਟੀ ਥਾਣੇ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਹੋਇਆ ਸੀਗਾ, ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਸੀ। ਤੇ ਜਦੋਂ ਪਰਤਾਂ ਖੁੱਲ੍ਹੀਆਂ, ਅ, ਕੜੀ ਨਾਲ ਕੜੀ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਜੋੜੀ, ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਆਈ ਬੈਕਡ ਸ਼ਹਿਜ਼ਾਦ ਭੱਟੀ ਜਿਹੜਾ ਟੈਰਰਿਸਟ ਹੈਗਾ, ਉਹ ਇਨ ਕੋਲੂਜਨ ਵਿਦ ਜਿਸ਼ਾਨ ਅਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਹੈ ਤੇ ਉਹਦੇ ਨਾਲ ਉਹ ਇੱਕ ਅਮਨਦੀਪ ਏਲੀਅਸ ਅਮਨ ਪੰਨੂ, ਜਿਹੜਾ ਕਿ ਗੁਰਦਾਸਪੁਰ ਨਿਵਾਸੀ ਹੈਗਾ, ਉਹਨਾਂ ਨੇ ਇੱਕ ਅ, ਦ- ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਅਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਸ਼ਹਿ ਉੱਤੇ ਇੱਕ ਆਹ ਸਾਜ਼ਿਸ਼ ਰਚੀ ਹੈ, ਜਿਸ ਦੇ ਉੱਤੇ ਅ, ਉਹਨਾਂ ਦੇ ਮਨਸੂਬੇ ਸੀਗੇ ਕਿ ਸਰਕਾਰੀ ਅਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਕਰਨੇ ਆ, ਤਾਂ ਜੋ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ, ਲਾਅ ਐਂਡ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ, ਆਪਸੀ ਭਾਈਚਾਰੇ ਦੇ ਵਿੱਚ ਫਰਕ ਪਾਇਆ ਜਾ ਸਕੇ। ਉਸ ਦੀ ਲੜੀ ਵਿੱਚ ਜਿਹੜਾ ਜਿਸ਼ਾਨ ਅਖਤਰ ਸੀਗਾ ਤੇ ਜਿਹੜਾ ਕਿ ਜਲੰਧਰ ਰੂਰਲ ਦਾ ਰਹਿਣ ਵਾਲਾ ਹੈਗਾ, ਤੇ ਸ਼ਹਿਜ਼ਾਦ ਭੱਟੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਪਟ ਹੈਗਾ, ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ। ਇਹ ਜਿਹੜਾ ਅਮਨ ਅਮਨਦੀਪ ਹੈ ਜਿਹੜਾ ਏਲੀਅਸ ਅਮਨ ਪੰਨੂ, ਜੋ ਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ, ਇਹ ਦੋ ਤਿੰਨ ਸਾਲ ਪਹਿਲਾਂ ਡੰਕੀ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਸ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ। ਉਹ ਇਹਨਾਂ ਕੋਲੇ ਬਾਹਰ ਬੈਠੇ ਜਿਹੜੇ ਵਿਦੇਸ਼ੀ ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਲਜਰਸ ਆ, ਜਿਹੜੇ ਕਿ ਅਮਨਦੀਪ ਰਿਕਰੂਟ ਕਰਦਾ ਹੈ, ਉਹਨਾਂ ਨੂੰ ਹੈਂਡ ਗ੍ਰਨੇਡ ਸਪਲਾਈ ਕਰਦੇ ਨੇ। ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰਨੇਡ ਇੱਕ ਇੱਕ ਸੋਝੀ ਸਾਝੀ ਕਨਸਪੀਰੇਸੀ ਦੇ ਤਹਿਤ ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਇਹ ਸੀਗਾ ਇਹਨਾਂ ਦਾ ਆਪਸ 'ਚ ਪਲਾਨ ਇਹ ਸੀਗਾ ਕਿ ਚਾਰ ਪੰਜ ਦਿਨਾਂ ਦੇ ਵਕਫੇ ਦੇ ਵਿੱਚ ਅਸੀਂ ਦੂਸਰਾ ਜਿਹੜੇ ਵਾਰਦਾਤ ਨੂੰ ਅੰਜਾਮ ਦੇਵਾਂਗੇ। ਅਸੀਂ ਜਦੋਂ ਕਿ ਪਹਿਲਾਂ ਜਦੋਂ ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ, ਉਹਦੇ ਨਾਲ ਜਦੋਂ ਹਿਊਮਨ ਤੇ ਕੜੀਆਂ ਜੋੜਦੇ ਹਾਂ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਹਾਂ, ਜਿਹਦੇ ਵਿੱਚ ਇੱਕ ਗੁਰਦਿੱਤ ਸਿੰਘ ਗੁਰਦਾਸਪੁਰ ਦਾ ਰਹਿਣ ਵਾਲਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਪ੍ਰਦੀਪ ਹੈ ਜਿਹੜਾ ਕਿ ਹੁਸ਼ਿਆਰਪੁਰ ਦਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਸਾਰੇ ਜਿਹੜਾ ਜਿਹੜੇ ਬੰਦੇ ਜਿਹੜਾ ਮੋਡਿਊਲ ਹੈ ਉਹ ਸਾਰਾ ਅਨਰੇਵਲ ਹੁੰਦਾ ਹੈ, ਸਾਰੀ ਗੱਲ ਸਾਹਮਣੇ ਆਉਂਦੀ ਹੈ। ਦੋ ਮੋਡਿਊਲਾਂ ਦੇ ਵਿੱਚ ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਤੇ ਵਿਜੇ ਪ੍ਰਜਾਪਤੀ ਹੈ ਜਿਹੜਾ ਕਿ ਗਵਾਲੀਅਰ ਦਾ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਹਰਗੁਣ ਹੈ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ, ਉਸਨੇ ਤੇ ਇੱਕ ਉਸਦੇ ਤੀਸਰੇ ਸਾਥੀ ਨੇ ਜਿਸ ਦੀ ਪਹਿਚਾਣ ਕਰ ਲਿੱਤੀ ਗਈ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰਨ ਲਈ। ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦਾ। ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ, ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੂਸਰਾ ਜਿਹੜਾ ਮੋਡਿਊਲ ਸੀਗਾ ਉਸ ਨੂੰ ਸਾਨੂੰ ਇੱਕ ਸਾਡੇ ਕੋਲੇ, ਕਿਉਂਕਿ ਅਸੀਂ ਇਹ ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦਿੱਤ ਨੂੰ ਤੇ ਪ੍ਰਦੀਪ ਨੂੰ, ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਵੀ ਕਾਫੀ ਪਤਾ ਲੱਗ ਗਿਆ ਸੀਗਾ। ਇੱਧਰੋਂ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਪਤਾ ਲੱਗੀ ਕਿ ਉਹ ਤੀਹ ਤੇ ਇੱਕ ਦੀ ਦਰਮਿਆਨੀ ਰਾਤ ਨੂੰ, ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀਗੀ, ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰਨੇਡ ਸਿੱਟਾਂਗੇ, ਉਸ ਤੋਂ ਬਾਅਦ ਚਾਰ ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰਨੇਡ ਅਟੈਕ ਕਰਾਂਗੇ, ਉਸ ਨੂੰ ਅੰਜਾਮ ਦੇਣ ਲਈ ਇਹ ਗੁਰਦਾਸਪੁਰ ਪਹੁੰਚਦੇ ਨੇ। ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਇਹਨਾਂ ਨੂੰ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਟਰੈਪ ਲਾਇਆ ਜਾਂਦਾ ਉੱਥੇ, ਤਾਂ ਕਿ ਉਸ ਏਰੀਆ ਦੇ ਵਿੱਚ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ। ਉਸ ਦੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਉਹ ਇਹ ਬਿਨਾਂ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਪੁਲਿਸ ਦੇ ਉੱਤੇ ਕਰਦੇ ਆ। In the exchange of fire, ਜਿਸ ਤਰ੍ਹਾਂ ਆਪਣੀ ਜਨਹਿਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਏਟਰੀ ਫਾਇਰ ਕੀਤਾ ਜਾਂਦਾ, ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਇੱਕ ਕੁਸ਼ ਜਿਨ੍ਹਾਂ ਦੀ ਆਇਡੈਂਟੀਟੀ ਸੀਗੀ, ਉਹ ਜਿਹੜੇ ਦੋਨੋਂ ਸ਼- ਤਲਵਾੜੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵੱਖਰਾ ਪਰਚਾ ਅ, ਦਰਜ ਕੀਤਾ ਗਿਆ। ਤੇ ਉਹਦੇ ਵਿੱਚ ਜਦੋਂ ਐਫ ਐਸ ਐਲ ਤੇ ਮੌਕਾ ਮੁਲਾਹਜ਼ਾ ਕੀਤਾ ਜਾਂਦਾ ਹੈ ਤਾਂ ਇਹਨਾਂ ਕੋਲੋਂ ਇੱਕ ਪੀ ਏਟੀ ਸਿਕਸ ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰਨੇਡ ਰਿਕਵਰ ਹੁੰਦਾ ਹੈ, ਜਿਸ ਨੂੰ ਐਫ ਐਸ ਐਲ ਨੇ ਬੜੀ ਸਕਸੈਸਫੁਲੀ ਅੱਜ ਡਿਫਿਊਜ਼ ਕਰ ਦਿੱਤਾ। ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ, ਜਿਹੜਾ ਟੈਰਰ ਮੋਡਿਊਲ ਹੈ, ਜਿਹੜਾ ਕਿ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਲਈ ਸਕਰੀਆ ਹੋਇਆ ਸੀ, ਉਸ ਨੂੰ ਬਸਟ ਕੀਤਾ ਹੈਗਾ। ਹੋਰ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਜਿਹੜੀਆਂ ਇਹ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਰੋਕਿਆ ਹੈਗਾ। ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਉਣਗੀਆਂ, ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ police, central agencies, Haryana police, Punjab police, intelligence agencies of Punjab ਨੇ ਬਹੁਤ ਰਲ ਮਿਲ ਕੇ ਇਸ ਨੂੰ ਅੰਜਾਮ ਦਿੱਤਾ, because ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ। ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਐਡਾ ਵੱਡਾ ਹਾਦਸਾ ਆਈਐਸਆਈ ਸਪਾਂਸਰਡ ਟੈਰਰਿਸਟਾਂ ਨੇ ਅੰਜਾਮ ਦਿੱਤਾ ਹੈ, ਉਸੇ ਦੀ ਲੜੀ ਦੇ ਵਿੱਚ ਹੀ ਇੱਕ ਇਹ ਮੋਡਿਊਲ ਸੀਗਾ ਜਿਸ ਨੂੰ ਅਸੀਂ ਬੜੀ ਸਕਸੈਸਫੁਲੀ ਬਸਟ ਕੀਤਾ।
ਸਰ, ਇਹ ਸਾਰਾ ਕੁਝ ਸ਼ਹਿਜ਼ਾਦ ਭੱਟੀ ਹੀ ਇਹਨਾਂ ਨੂੰ ਆਰਡਰ ਦੇ ਰਿਹਾ sir.
ਇਸ ਦਾ Mastermind I S I backed Shahzad Bhatti ਹੈ ਤੇ ਜਿਸ਼ਾਨ ਅਖਤਰ ਹੈਗਾ। ਉਹਨਾਂ ਨੇ, ਜਿਸ ਤਰ੍ਹਾਂ ਮੈਂ ਦੱਸਿਆ, ਗੁਰਦਾਸਪੁਰ ਦਾ ਰਹਿਣ ਵਾਲਾ ਅਮਨਦੀਪ ਸਿੰਘ ਏਲੀਅਸ ਅਮਨ ਪੰਨੂ ਨੂੰ ਆਪਣੇ ਨਾਲ ਰਲਾ ਕੇ ਤੇ ਉਸ ਨੂੰ ਅਗਾਂਹ ਫੁੱਟ ਸੋਲਜਰਸ ਨੂੰ ਅ, ਪ੍ਰਲੋਭਨ ਦੇ ਕੇ, ਜੋ ਇਹਨਾਂ ਨੂੰ ਮੁੱਢਲੀ ਪੁੱਛਗਿੱਛ ਆਈ ਹੈ, ਪੈਸੇ ਦਾ ਪ੍ਰਲੋਭਨ ਦਿੱਤਾ ਗਿਆ। ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਨੂੰ ਤੁਸੀਂ ਸਾਡੇ ਲਈ ਇਹ ਕੰਮ ਕਰੋ ਤੇ ਅਸੀਂ ਤੁਹਾਨੂੰ ਫੇਕ ਪਾਰਟਿਕੂਲਰਸ ਤੇ ਬਣਾ ਕੇ ਤੇ ਤੁਹਾਨੂੰ ਅਮਰੀਕਾ ਬਾਹਰ ਕੱਢ ਲਾਵਾਂਗੇ। ਸੋ ਉਸ ਝਾਂਸੇ ਦੇ ਵਿੱਚ ਆ ਕੇ ਇਹ ਅ, ਜਿਹੜੇ ਹੈਗੇ ਨੇ।
ਸਰ, ਇਹ ਜਿਸ਼ਾਨ ਅਖਤਰ ਜਿਹੜਾ ਹੈ ਵਿਅਕਤੀ, ਇਹ ਉਹੀ ਵਿਅਕਤੀ ਹੈ ਜਿਹਨੇ ਬੰਬੇ ਦੇ ਵਿੱਚ ਬਾਬਾ ਸਦੀਕੀ ਦਾ ਕਤਲ ਕੀਤਾ ਸੀਗਾ ਜੀ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਸ਼ਾਨ ਅਖਤਰ ਦਾ ਬਾਬਾ ਸਦੀਕੀ ਦੇ ਵਿੱਚ ਵੀ ਇਹਦਾ ਇਹਦਾ ਹੀ ਵਾਸ ਹੈਂਡਲਿੰਗ ਦੀ ਸ਼ੂਟਰ।
ਇਨਵੋਲਵਮੈਂਟ ਹੈ।